ਨਹੀਂ ਜੀ ਨਹੀਂ, ਕਾਂਗਰਸੀਆਂ ਨੂੰ ਨਹੀਂ ਸੱਦਾ ਦਿੰਦੇ ਜੀ।
ਤੇ ਤੁਸੀਂ ਕਹਿ ਰਹੇ ਹੋ ਨਾ ਸਾਰਿਆਂ ਨੂੰ ਹੀ ਕਹਿੰਦੇ ਆ, ਤੇ ਫਿਰ ਸਾਰਿਆਂ ਚ ਕਾ
ਨਹੀਂ, ਪੰਥਕ ਜਿੰਨੀਆਂ ਵੀ ਸਾਰਿਆਂ ਦਾ ਮਤਲਬ ਜੀ ਪੰਥਕ, ਨਾ ਕਾਂਗਰਸ ਆਵੇ ਸਾਡੇ ਨਾਲ, ਨਾ ਅਸੀਂ ਉਹਨੂੰ ਰਲਾਈਏ।
ਅੱਛਾ ਜੀ, ਤੇ ਫਿਰ ਅਕਾਲੀ ਦਲ ਨੂੰ ਰਲਾ ਰਲਾ ਲਓ।
ਨਹੀਂ ਜੀ, ਉਹ ਵੀ ਉਹ ਤਾਂ ਸਾਰਿਆਂ ਦਾ ਆਪਣਾ ਹੈ ਜੀ, ਉਹਦਾ ਆਪਣਾ ਚੱਲ ਗਿਆ।
ਤੇ ਫਿਰ ਰਹਿ ਕੌਣ ਗਿਆ?
ਜਿਹੜੇ ਆ ਬਾਕੀ ਹੈ ਜੀ ਪੰਥਕ।
ਐਮਪੀ ਸਾਹਿਬ, ਉਹ ਸ਼੍ਰੋਮਣੀ ਅਕਾਲੀ ਦਲ ਪੰਥਕ ਦੀ ਗੱਲ ਕਰਦਾ, ਧਰਮੀ ਫੌਜੀ ਪਰਿਵਾਰ ਦੀ ਗੱਲ ਕਰਦਾ, ਕੀ ਕਹਿਣਾ ਚਾਹੁੰਦੇ ਹੋ ਤੁਹਾਡੀ?
ਬਾਈ ਜੀ, ਜਿਹੜੇ ਇਹ ਧਰਮੀ ਫੌਜੀ ਪਰਿਵਾਰ ਦੀ ਗੱਲ ਕਰਦੇ ਆ, ਇਹਨਾਂ ਨੂੰ ਉਦੋਂ ਨਹੀਂ ਧਰਮੀ ਫੌਜੀ ਯਾਦ ਆਏ। ਉਹ ਧਰਮੀ ਫੌਜੀ ਜਿਹੜੇ ਦਰਬਾਰ ਸਾਹਿਬ ਦੇ ਬਾਹਰ ਰਿਕਸ਼ਾ ਚਲਾਉਂਦੇ ਸੀ ਤੇ ਮਗਰ ਲਿਖਿਆ ਹੁੰਦਾ ਸੀ ਧਰਮੀ ਫੌਜੀ ਦਾ ਰਿਕਸ਼ਾ, ਉਹ ਧਰਮੀ ਫੌਜੀ ਨਹੀਂ ਯਾਦ ਆਏ ਇਹਨਾਂ ਨੂੰ।
ਸਾਹਮਣੇ ਵੇਖ ਕੇ ਗੱਲ।
ਹੁਣ ਬੀਬੀ ਪ੍ਰਿੰਸੀਪਲ ਹੈ, ਉਹ ਇਹਨਾਂ ਨੂੰ ਯਾਦ ਹੈ ਵੀ ਹਾਂ ਧਰਮੀ ਫੌਜੀ ਦੀ। ਜਿਹੜੇ ਅਸਲ ਲੋੜ ਵਾਲੇ ਸੀਗੇ, ਜਿਨ੍ਹਾਂ ਨੂੰ ਅਸਲ 'ਚ ਜ਼ਰੂਰਤ ਸੀਗੀ, ਜਿਹੜੇ ਰਿਕਸ਼ਾ ਚਲਾਉਂਦੇ ਸੀ ਧਰਮੀ ਫੌਜੀ, ਉਹਨਾਂ ਦੀ ਤਾਂ ਇਹਨਾਂ ਨੇ ਕਦੇ ਸਾਰ ਨਹੀਂ ਲਈ।
ਫਿਰ ਮੰਨਦੇ ਹੋ ਨਾ ਸਿੱਖ ਸਿੱਖ ਦੀਆਂ ਲੱਤਾਂ ਖਿੱਚਦਾ ਪਿਆ?
ਉਹ ਤਾਂ ਹੈ ਹੀ ਹੈ ਜੀ, ਇਹਦੇ 'ਚ ਕੋਈ ਕੋਈ ਸ਼ੱਕ ਹੀ ਨਹੀਂ ਹੈ।
ਭਾਈ ਅੰਮ੍ਰਿਤਪਾਲ ਜੀ
ਸੁਨੇਹਾ ਕੀ ਤਰਨਤਾਰਨ ਦੇ ਲੋਕਾਂ ਨੂੰ? ਤਰਨਤਾਰਨ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਤਰਨ ਤਾਰਨ ਦੇ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਜੀ ਵੀ ਦੇਖੋ, ਜਿਵੇਂ ਤੁਸੀਂ ਪਹਿਲਾਂ ਵਾਰਸ ਪੰਜਾਬ ਤੇ ਅੰਮ੍ਰਿਤਪਾਲ ਤੇ ਤੁਸੀਂ ਭਰੋਸਾ ਕੀਤਾ, ਵਿਸ਼ਵਾਸ ਕੀਤਾ ਹੈ, ਉਹਨਾਂ ਨੂੰ ਜਿਤਾਇਆ ਹੈ, ਉਵੇਂ ਹੀ ਇਹ ਵੀ ਅੰਮ੍ਰਿਤਪਾਲ ਸਿੰਘ ਵੱਲੋਂ ਹੀ ਕੈਂਡੀਡੇਟ ਨੇ, ਇਹਨਾਂ ਨੂੰ ਜਿਤਾ ਕੇ ਇੱਕ ਵਾਰੀ ਵਿਧਾਨ ਸਭਾ 'ਚ ਭੇਜੋ ਤੇ
ਤਰਨਤਾਰਨ ਦੇ ਲੋਕਾਂ ਨੂੰ ਕੀ ਸੁਨੇਹਾ?
ਐਮਪੀ ਲੈਵਲ ਦੇ ਕੰਮ ਕੋਈ ਵੀ ਨਹੀਂ ਹੋਏ
ਚੜ ਕਿੱਥੇ ਨਹੀਂ ਹੋਏ ਜੀ
ਕੋਈ ਨਹੀਂ ਹੋਇਆ ਨਾ, ਕੋਈ ਦਰਸ਼ਨ ਹੀ
ਹਲਕੇ ਦੇ ਵਿੱਚ
ਤਰਨ ਤਾਰਨ ਦੇ ਵਿੱਚ
ਨਹੀਂ ਹੋਏ ਜੀ ਉਹਨਾਂ ਦੇ।
ਭਾਜੀ? ਹਾਂ,
ਤਰਨ ਤਾਰਨ ਹਲਕੇ
ਹਲ
ਮੈਂ ਉਹੀ ਜਵਾਬ
ਦੇ ਵਿੱਚ ਤੁਸੀਂ ਦੱਸੋ,
ਲੋਕ ਸਭਾ ਹਲਕਾ
ਮੈਂ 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 ਕਰ ਦੱਸਦਾ ਮੈਂ
ਐਮਪੀ ਕੋਟੇ ਦਾ ਕਿਹੜਾ ਕੰਮ ਹੋਇਆ?
ਢਾਈ ਸਾਲ ਲੰਘੇ ਸਰ।
ਭਾਜੀ। ਦੇਖੋ, ਸੁਣੋ ਮੇਰੀ ਗੱਲ, ਢਾਈ ਸਾਲ ਤਾਂ ਨਹੀਂ ਲੰਘੇ, ਡੇਢ ਸਾਲ ਹੀ ਲੰਘਿਆ।
ਹਾਂਜੀ।
ਤੇ ਸਭ ਤੋਂ ਪਹਿਲੀ ਗੱਲ, ਉਹਨਾਂ ਦੀ ਅਸੀਂ ਕਿਹਾ ਸੀ ਵੀ ਐਮਪੀ ਲੈਡ ਦਾ ਸਾਨੂੰ ਪਰਮਿਸ਼ਨ ਦਿੱਤੀ ਜਾਵੇ, ਕਿਸੇ ਨੂੰ ਵੀ ਆਥੋਰਾਈਜ਼ ਕੀਤਾ ਜਾਵੇ ਬਈ ਉਹ ਗ੍ਰਾਂਟਾਂ ਪਾ ਸਕਣ, ਸਰਕਾਰ ਨਹੀਂ ਮੰਨਦੀ। ਦੂਜੀ ਗੱਲ, ਤੁਸੀਂ ਹੜ੍ਹਾਂ ਦੀ ਗੱਲ ਕਰਦੇ ਹੋ, ਸਾਡੇ ਕੋਲੇ ਕਾਪੀਆਂ ਰੱਖੀਆਂ ਏ, ਬਾਈ ਨੇਮ ਬੰਦਿਆਂ ਦੇ ਨਾਮ ਲਿਖੇ ਆ। ਸਾਡੇ ਪੱਚੀ ਕੈਂਪ ਲੱਗੇ ਸੀ ਹੜ੍ਹਾਂ ਦੇ ਵਿੱਚ। ਤੁਸੀਂ ਕਿਸੇ ਵੀ ਪਾਰਟੀ ਦੇ ਪੱਚੀ ਕੈਂਪ ਦਿਖਾ ਦਿਓ, ਤੁਸੀਂ ਪੰਜ ਕੈਂਪ ਹੀ ਦਿਖਾ ਦਿਓ।
ਦੋ ਦੋ ਹਜ਼ਾਰ ਚ
ਭਾਈ ਸਾਹਿਬ ਜੀ, ਜਦੋਂ ਹਲਕੇ ਦਾ ਜਦੋਂ ਕਿਸੇ ਚੀਜ਼ ਦਾ ਵਿਕਾਸ ਹੀ ਨਹੀਂ ਹੋਣਾ ਤੇ ਫਿਰ ਪੰਥ ਨੂੰ ਚੁਣਨ ਦਾ ਫਾਇਦਾ ਕੀ?
ਭਾਜੀ, ਲੋੜ ਪਈ ਤੇ ਤਾਂ ਖੜੇ ਆ ਨਾ, ਬਾਕੀਆਂ ਨੇ ਕਿਹੜਾ ਵਿਕਾਸ ਕਰਤਾ ਅੱਜ ਤੱਕ?
ਸਰਕਾਰ ਤੇ ਫਿਰ ਵੀ ਕਰਨ ਦਾ ਹੀ ਆ,
ਜਿਹੜੇ ਜਿਹੜਿਆਂ ਦੇ ਜਿਹੜਿਆਂ
ਸਰਕਾਰ ਦਾਅਵੇ ਕਰਨ ਡਈ ਆ ਵੀ
ਸਰਕਾਰ ਤੇ ਦਾਅਵੇ ਕਰਨ
ਦਾਅਵੇ ਦਾ
ਵਿਕਾਸ ਕਰਨ ਡਈ ਆ।
ਡਈ ਆ ਫਿਰ ਵੀ।
ਦਾ ਭਗਵੰਤ ਮਾਨ ਨੂੰ ਤਾਂ ਚਾਰ ਸਾਲ ਹੋ ਗਏ, ਇਹੀ ਨਹੀਂ ਪਤਾ ਲੱਗਾ ਬਈ ਉਹ ਮੁਸ਼ਹਿਰੇ 'ਚ ਜਾ ਰਿਹਾ ਜਾਂ ਸਰਕਾਰ ਦਾ ਸੀਐਮ ਹੈ। ਹੁਣ ਵੀ ਸਟੇਜਾਂ ਤੋਂ ਚੁਟਕਲੇ ਸੁਣਾਈ ਜਾਂਦਾ ਹੈ, ਕੰਮ ਕਰਨ ਵਾਲਾ ਤਾਂ ਕਰਦਾ ਨਹੀਂ ਉਹ।
ਦੋ ਦੋ ਹਜ਼ਾਰ ਚੌਵੀ ਵਾਲੀ ਲਹਿਰ ਤੁਸੀਂ ਪੈਦਾ ਕਰੋਗੇ ਫਿਰ ਹੁਣ ਦੁਬਾਰਾ?
ਹੋਊਗੀ ਜੀ, ਕੌਮ ਨਾਲ ਹੈ ਸਾਡੇ, ਸਭ ਕੁਝ ਆਊ।
ਪਰ ਨਜ਼ਰ ਨਹੀਂ ਆਉਣ ਦੀ।
ਆਹ ਦੇਖੋ ਜੀ ਬਾਹਰ ਕੱਟ।